ਬਾਪੂ ਮੇਰਾ ਸਕੂਲੋਂ ਨਾਂ ਕਟਾ ਲਿਆ ਯਾਰ।
ਕਿਉਂ?
ਮੈਨੂੰ ਨਹੀਂ ਪਤਾ, ਮੈਂ ਨਹੀਂ ਪੜਨਾ ਪੜਨਾ।
ਪੜਨਾ ਕਿਵੇਂ ਨਹੀਂ ਤੂੰ?
ਉਹ ਯਾਰ ਉਹ ਰੋਜ਼ ਕੁੱਟਦਾ।
ਤੇ ਤੂੰ ਪੜ੍ਹ ਕੇ ਨਹੀਂ ਜਾਂਦਾ ਹੋਏਗਾ, ਕੰਮ ਨਹੀਂ ਕਰਦਾ ਹੋਏਗਾ, ਫਿਰ ਲਿਖਾਈ ਨਹੀਂ ਸਾਫ਼ ਹੋਣੀ ਤੇਰੀ।
ਪੜਦਾ ਯਾਰ, ਹੁਣ ਪੜਦਾ ਤਾਂ ਹੈਗਾ ਮੈਂ, ਪਹਿਲੀ ਕੁੱਟੀ ਜਾਂਦਾ ਉਹ। ਮੈਨੂੰ ਮੈਂ ਨਹੀਂ ਪੜਨਾ, ਮੇਰਾ ਨਾਂ ਕਟਾ ਲਿਆ ਯਾਰ, ਮੈਂ ਤਾਂ ਖੇਤੀ ਕਰੂੰਗਾ।
ਖੇਤੀ ਤਾਂ ਤੋਂ ਹੋਣੀ ਨਹੀਂ ਗੀ। ਅੱਗੇ ਵੱਡਾ ਵੀ ਕਹਿੰਦਾ ਸੀ ਮੈਂ ਖੇਤੀ ਕਰੂੰਗਾ ਖੇਤੀ ਕਰੂੰਗਾ, ਪੜ੍ਹਨੋਂ ਹਟ ਗਿਆ।
ਉਹ ਯਾਰ ਮੈਂ ਕਰ ਲੂੰ, ਕਰ ਲੂੰ, ਮੈਂ ਆਪੇ ਕਰ ਲੂੰ। ਮੇਰਾ ਨਾਂ ਘਟਾ ਲਿਆ ਬਸ, ਮੇ- ਮੇਰਾ ਨਾਂ ਘਟਾ ਲਿਆ, ਮੈਂ ਸਕੂਲ ਨਹੀਂ ਜਾਣਾ ਕੱਲ ਨੂੰ।
ਤੂੰ ਪੜ੍ਹ ਲੈ, ਕੀ ਲੈਣਾ ਹੈਗਾ?
ਉਹ ਮੈਂ ਮੈਂ ਜਾਣਾ ਨਹੀਂ ਯਾਰ, ਮੇਰਾ ਨਾਂ ਘਟਾ ਲਿਆ।
ਨਾ ਕਟਾ ਰਿਹਾ ਇਹਦਾ।
ਕੀ ਗੱਲ ਹੋ ਗਈ ਬਾਈ, ਬਾਹਲਾ ਖਲਿਆਰਾ ਜਿਹਾ ਪਾਈ ਬੈਠੇ ਹੋ?
ਓਏ ਪੁੱਛਣਾ ਯਾਰ, ਆਹ ਛੋਟਾ ਜਵਾਕ ਜਿਹਾ ਕਹਿੰਦਾ ਮੈਂ ਪੜ੍ਹਨੋਂ ਹਟਣਾ ਹੈਗਾ। ਅੱਗੇ ਵੱਡਾ ਵੀ ਐਂ ਹਟਿਆ ਸੀਗਾ। ਇਹ ਤਾਂ ਮੈਨੂੰ ਮੈਨੂੰ ਪਤਾ ਇਹ ਤੋਂ ਕੰਮ ਤਾਂ ਹੋਣਾ ਨਹੀਂਗਾ ਕੁਛ। ਜੇ ਇੱਕ ਜਵਾਕ ਹੋਵੇ ਨਾ ਚੱਜ ਦਾ ਵੀ ਕੰਮ ਤਾਂ ਕਰ ਲੈ, ਤਾਂ ਖੇਤੀ ਵੀ ਨਹੀਂ ਹੋਣੀ। ਅੱਗੇ ਵੱਡੇ ਨੇ ਜੂਨ ਖਰਾਬ ਕਰ ਲਈ ਐਵੇਂ ਜ਼ਿਕਰ।
ਕੋਈ ਨਹੀਂ, ਤੂੰ ਦੋ ਦਿਨ ਕੰਮ ਕਰਾਏ ਤਾਂ ਭੱਜਿਆ ਜਾਊ ਸਕੂਲ।
ਕੰਮ ਤਾਂ ਕਿਹੜਾ ਕਰੂ ਯਾਰ ਇਹ, ਕਿ ਕਰ ਲੂ?
ਤੂੰ ਲਾ ਕੇ ਤਾਂ ਦੇਖ, ਆਪ ਹੀ ਦੇਖੀ ਜਾਂਦਾ ਸਕੂਲ ਨੂੰ ਇਹ।
ਅੱਛਾ, ਫਿਰ ਇਹਨੂੰ ਦੋ ਦਿਨ ਖੇਤ ਦੱਬ ਗਏ ਭਰ ਕੇ ਹਨਾ,
ਹੂੰ। ਦੋ ਦਿਨ ਦੱਬ ਇਹਨੂੰ ਸਮਾਰ ਕੇ, ਨਾਲੇ ਇਹਨੂੰ ਪਤਾ ਲੱਗ ਜੂ ਵੀ ਖੇਤੀ ਕਰਨੀ ਸੌਖੀ ਆ ਕਿ ਪੜ੍ਹਨਾ ਸੌਖਾ।
ਇਹ ਤਾਂ ਅੜਾਉਂਦਾ ਤੁਰਿਆ ਜਾਊ ਗੱਲ ਤੇਰੀ ਵਾਲੀ।
ਭੱਜਾ ਤੁਰਿਆ ਜਾਊ ਇਹ।
ਠੀਕ ਹੈ, ਦੋ ਦਿਨ ਇਹਨੂੰ ਖੇਤ ਲੈ ਜਾਂਦੇ ਆ। ਉੱਠ ਓਏ ਛੋਰਾ, ਓਏ ਤੈਨੂੰ ਸੁਣਦਾ ਨਹੀਂ?
ਹਾਂ ਆਉਣਾ।
ਉੱਠ, ਐਡਾ ਦਿਨ ਚੜਿਆ ਪਿਆ ਹੈਗਾ, ਕੰਮ ਨਹੀਂ ਕਰਨਾ।
ਕੀ ਆ? ਕਿਉਂ ਤੜਕੇ ਤੜਕੇ ਲਹੂ ਪੀਤਾ ਯਾਰ?
ਉੱਠ ਉੱਠ ਉੱਠ, ਕੰਮ ਕਰ, ਉੱਠ
ਓ ਯਾਰ ਕਿਉਂ ਤੜਕੇ ਤੜਕੇ ਲਹੂ ਪੀਤਾ ਯਾਰ?
ਉੱਠ।
ਪੈ ਜਾਣ ਦੇ ਯਾਰ। ਓ ਬਾਪੂ ਯਾਰ ਪੈ ਜਾਣ ਦਿੰਦਾ ਯਾਰ।
ਪਾ ਪਾ ਪਾ, ਉੱਠ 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 ਸ਼ੇਰ ਮਾਰ,
ਕੀ ਯਾਰ? ਓ ਯਾਰ ਮੈਂ ਯਾਰ ਸੌਣ ਵੀ ਨਹੀਂ ਦਿੰਦੇ ਯਾਰ ਤੜਕੇ ਤੜਕੇ।
ਉੱਠ ਉੱਠ। ਆ ਪਾਲਾ ਆਪਦਾ ਕੋਟ ਜਾ,
ਕੋਈ ਨਹੀਂ ਯਾਰ, ਚਾਹ ਵੀ ਨਹੀਂ ਪਈ ਹਜੇ ਤਾਂ ਮੈਨੂੰ ਤੜਕੇ।
ਆ ਜਾ ਆਪਦਾ ਕੋਟ ਜਾ ਪਾ।
ਕੀ ਯਾਰ ਕੂੜ ਪਤਾ ਕੂੜ ਹੈ, ਤੜਕੇ ਤੜਕੇ ਠਾ ਦਿੱਤੀ ਨੇ। ਅੱਗੇ ਵਧੀਆ ਮੈਂ ਨਾ ਉੱਠਦੇ ਸੀ ਅੱਠ ਵਜੇ ਦੇ, ਹੁਣ ਪੰਜ ਵਜੇ ਉਠਾਤੀ ਯਾਰ। ਤੜਕੇ ਤੜਕੇ ਠਾ ਤੇ ਯਾਰ, ਮੈਂ ਚਾਹ ਵੀ ਨਹੀਂ ਪੀਤੀ ਤਿੰਨ ਮਹੀਨੇ ਨੇ। ਉਹ ਕੀ ਕਰਨਾ ਹੁਣ, ਠਾ ਤਾਂ ਲਿਆ।
ਉਹ ਕੰਮ ਕਰਾ ਉਹਦੇ ਨਾਲ
ਕੀ ਕਰਾਵਾਂ ਯਾਰ?
ਜਾਂ ਵੱਡਿਆ ਤੂੰ ਖੇਤ ਜਾ ਤੇ ਆ ਪਾਊਗਾ ਕੱਖ ਕੱਲਾ ਆਪੇ ਪਾਊਗਾ।
ਪਾ ਦੇਗਾ ਓਏ, ਪਾ ਦੇ ਓਏ, ਮਿੰਟ ਮਾਰ, ਮੈਂ ਆਉਣਾ, ਆ ਜੀ ਫਿਰ।
ਹਾਂ ਚੱਲ ਪਾ
ਕੀ ਪਾਵਾਂ?
ਕੱਖ ਕੱਖ ਪਾ ਦੇ।
ਜਾ, ਕੱਖ ਉਧਰ ਸੱਟ, ਟੋਕਰਾ ਲਿਆ ਚੱਕ ਕੇ, ਆਓ ਵੇਖ ਪਿਆ।
ਕਿਹੜਾ ਯਾਰ?
ਕੀ ਬਾਤ ਆ ਯਾਰ?
ਆਹ ਟੋਕਰਾ ਨਹੀਂ ਤੈਨੂੰ ਦਿਸਦਾ? ਆਹ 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 ਖੁੱਟੀਆਂ ਤੇਰੀਆਂ, ਆਹ ਚੱਕ ਇਹਨੂੰ ਪਾ।
ਉਹ ਦੇਖਦਾ ਦੇਖਦਾ ਯਾਰ, ਕੀ ਪਾਵਾਂ ਇਹ ਚ ਹੁਣ?
ਆਹ ਕੱਖ ਪਾਲਾ ਜਿਹੜਾ ਪਿਆ ਰੁੱਗ, ਉਧਰ ਪਸ਼ੂ ਭੁੱਖੇ ਮਰੀ ਜਾਂਦੇ ਆ, ਬੰਨਣੇ ਹੈਗੇ। ਚਲੋ ਤੂੰ ਵਗ ਜਾ, ਇਹ ਲਿਆਊਗਾ ਆਪੇ ਤੇਰੀ ਰੋਟੀ ਰਾਟੀ ਕਰਾ ਖਾਲ ਖੁਲ ਘੜ ਜਾ ਕੇ।
ਕਿੱਥੇ ਪਾਵਾਂ? ਕਿੱਥੇ ਪਾਵਾਂ?
ਪਤਾ ਨਹੀਂ ਹੋਰ ਪਸ਼ੂ ਕਿੱਥੇ ਬੰਨਦੇ ਹੁੰਦੇ ਹੈਗੇ।
ਕਿੱਥੇ ਪਾਵਾਂ ਯਾਰ?
ਇੱਥੇ ਪਾ ਇਹਨੂੰ, ਇਹਨੂੰ ਐ ਮਾਰਿਆ ਚਲਾ ਕੇ, ਇਹਨੂੰ ਐ ਮਾਰਿਆ ਚਲਾ ਕੇ, ਇਹਨੂੰ ਐ ਮਾਰਿਆ ਚਲਾ ਕੇ ਤੋੜਨਾ ਹੈਗਾ।
ਓ ਯਾਰ, ਉਹ ਬਾਪੂ ਯਾਰ ਰੱਖਿਆ ਸੀਗਾ ਯਾਰ ਮੈਂ ਹੁਣ
ਰੱਖਿਆ ਸੀਗਾ,
ਯਾਰ
ਕੰਮ ਤਾਂ ਕਰਕੇ ਰਾਜੀ ਨਹੀਂ ਗੇ।
ਕੰਮੇ ਯਾਰ ਕਰੀ ਤਾਂ ਜਾਂਦਾ ਗਾ ਹੁਣ।
ਕਰੀ ਕੀ ਜਾਂਦਾ ਐ, ਔਖਾ ਔਖਾ ਹੋ ਕੇ ਕਰਦਾਗਾ।
ਲਹੂ ਵੀ ਲਿਆ। ਹੋਰ ਬਾਈ ਫਿਰ ਵੱਢ ਲੈ ਕੱਖ।
ਉਹ ਕਿੱਥੋਂ ਵੱਢ ਲਏ ਕੱਖ ਯਾਰ? ਕੱਖ ਤਾਂ ਰਹਿੰਦੇ ਆ ਹਜੇ, ਕਿੰਨੇ ਪਏ ਆ ਕੱਖ ਤਾਂ ਵੱਢਣ ਵਾਲੇ।
ਚੱਲ ਵੱਢ ਲਾ ਫਿਰ
ਤੜਕੇ ਦਾ ਤੂੰ ਹੁਣ ਨੀਰਾ ਪਾ ਕੇ ਆਇਆ ਹਜੇ?
ਯਾਰ। ਹੁਣ ਮੈਂ ਘਰੇ ਵੀ ਕੰਮ ਕਰਦਾ ਸੀ ਫਿਰ।
ਕੰਮ ਕੀ ਕਰਦੇ? ਆ ਜਾ ਸਿੱਧਾ ਕੱਖ ਵੱਢ ਇੱਥੇ।
ਵੱਢ ਲਾ ਵੱਢ ਲਾ ਯਾਰ, ਮੈਂ ਘਰੇ ਵੀ ਯਾਰ ਥੱਕਿਆ ਆਇਆ ਯਾਰ, ਮੇਰੀ ਤਾਂ ਪਹਿਲਾਂ ਢੂਹੀ ਦੁਖੀ ਜਾਂਦੀ ਆ।
ਨਾ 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 ਨਾ, ਉਹ ਨਹੀਂ ਨਹੀਂ ਨਹੀਂ, ਚਾਚੇ ਨੇ ਕਿਹਾ ਮੈਨੂੰ ਹੁਣ ਕੋਈ ਤੂੰ ਪੜਨੋਂ ਵੀ ਹਟ ਗਿਆ ਹੁਣ, ਉਹਦਾ ਕੱਖ ਕੁੱਖ ਵੱਢਿਆ ਕਰ।
ਮੈਂ ਘਰੇ ਕੱਖ ਵੀ ਵੱਢ ਕੇ ਆਇਆ ਹੋ ਕਰੇ ਆ।
ਚੱਲ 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 ਵੱਢ ਲੈ, ਮਿੰਟ ਮਾਰ ਕਰਾਂ, ਹਜੇ ਇੰਨੇ ਹੋਰ ਵੱਢਣ ਵਾਲੇ ਪਏ ਆਗੇ।
ਮੈਂ ਕੱਖ ਯਾਰ ਮੈਂ ਯਾਰ ਘਰੇ ਵੀ ਕੰਮ ਕਰਕੇ ਆਇਆ।
ਉਹ ਘਰੇ ਕੀ ਕੰਮ ਕਰਕੇ ਆਇਆ? ਪੜਨੋਂ ਹਟ ਗਿਆ, ਚਾਚੇ ਨੇ ਕਿਹਾ ਮੈਂ ਇਹ ਸਾਰਾ ਕੰਮ ਤੂੰ ਹੋਰ ਲੱਗਿਆ ਨਾ ਹੁਣ ਆ।
ਚਾਚੇ ਮਗਰ ਲੱਗ ਜਾ ਕਰ ਯਾਰ। ਚਾਚੇ ਨੇ ਕਿਹਾ, ਚਾਚੇ ਨੇ ਕਿਹਾ, ਚਾਚੇ ਨੇ ਬਦਲੇ ਲੈ ਲਏ।
ਨਾਲੇ ਆ ਗਲ ਚੋਂ ਲਾ ਲਾ ਇਹਨੂੰ, ਇੱਥੇ ਕੋਈ ਸ਼ੋਅ ਤੇ ਨਹੀਂ ਆਇਆ ਤੂੰ।
ਕੋਈ ਨਹੀਂ,
ਆ ਤੇਰੇ ਸਟੇਟ ਸੂਟ ਕਰਾਇਆ ਨਾ ਸਾਰੇ ਦਾ ਰੁਲ ਜਾਣਗੇ, ਬੰਨ ਲੈ ਇਹਨੂੰ।
ਇਹਦਾ ਮੈਂ ਹੀ ਰੱਖੂੰ। ਕੋਈ ਨਹੀਂ ਕੋਈ ਨਹੀਂ, ਚਾਚੇ ਮਗਰ ਲੱਗ ਜਾ ਕਰ।
ਹਾਂ ਲੱਗ ਗਿਆ ਨਾ ਚਾਚੇ ਮਗਰ, ਹੋਰ ਦੱਸ ਕੀ ਉਹ ਤਾਂ ਵੱਢ ਕੇ ਨਾ, ਨਾਲੇ ਉਹ ਖਾਲ ਘੜਨ ਵਾਲਾ ਪਿਆ, ਅੱਧਾ ਕੁ ਤਾਂ ਮੈਂ ਘੜਤਾ ਸੀ, ਠੀਕ ਆ,
ਚਾਚੇ ਨੇ ਤੈਨੂੰ ਉਹ ਯਾਰ ਹੁਣ ਮੈਂ ਕੱਖ ਵੱਢਾਂ ਕਿ ਖਾਲ ਘੜਾਂ?
ਅੱਧਾ ਕੁ ਘੜਦੀ, ਠੀਕ ਆ ਨਾ, ਹਿਸਾਬ ਨਾਲ ਹੁਣ ਕਿਹਾ ਵਾ ਮੈਨੂੰ ਸਾਰਾ ਕੰਮ ਤੂੰ ਕਰਨਾ ਹੁਣ, ਅੱਧਾ ਖਾਲ ਕਢਾਈ।
ਯਾਰ ਤੂੰ ਵੀ ਮਾੜਾ ਮੋਟਾ ਕਰਾ ਦਿਆ ਕਰ ਮੇਰੇ ਨਾਲ
ਨਾਲੇ ਮੈਂ ਮੈਂ ਵੀ ਪੜਨੋਂ ਹਟਿਆ ਸੀ ਤੇਰੇ ਵਾਂਗੂ, ਠੀਕ ਆ ਨਾ, ਮੈਂ ਹੁਣ ਤੱਕ ਨਜ਼ਾਰੇ ਲਈ ਜਾਂਦਾ।
ਯਾਰ। ਮਾੜਾ ਮੋਟਾ ਹੁਣ ਮੈਂ ਕੱਖ ਵੱਢਾਂ, ਪਹਿਲਾਂ ਘਰੇ ਕੱਖ ਪਾ ਕੇ ਆਏਗਾ।
ਅਜੇ ਤਾਂ ਸਟਾਰਟ ਹੋਇਆ ਕੰਮ, ਅਭੀ ਤਾਂ ਪਾਰਟੀ ਸ਼ੁਰੂ ਹੋਈ ਹੈ, ਸਮਝਿਆ ਨਾ ਇਹ ਗੱਲ?
ਕੀ ਯਾਰ ਮਾੜਾ ਮੋਟਾ ਤੂੰ ਮਾੜਾ
ਆ ਖਾਲ ਕਢਾਈ, ਠੀਕ ਆ ਨਾ, ਸਿੱਧਾ ਹੋ ਗਏ। ਨਾਲੇ ਜਿਹੜਾ ਅੱਧਾ ਰਹਿੰਦਾ ਮਿੰਟ ਮਾਰ ਕਰਾਂ, ਛੇਤੀ ਨਿਬੇੜ ਦੇ।
ਯਾਰ ਮਾੜੇ ਮੋਟਾ ਬਣਾ ਤਾ ਜਾ।
ਬੜਾ ਗਈ ਜਾ, ਮਿੰਟ ਮਾਰ ਕਰਾਂ, ਚੱਕ ਕੇ ਪਾਲੀ ਫਿਰ ਦੂਆ।
ਕੀ ਯਾਰ ਬਦਲੇ ਲੈ ਲੈ।
ਚੱਲ ਚੱਲ ਕਰਾਂ, ਮੈਂ ਜਾਂਦਾ।
ਜਿੱਦਾਂ ਦਾ ਮੈਂ ਉਹ ਹੋ ਗਿਆ ਸਾਰੇ ਕੰਮ ਛੱਡ ਗਏ। ਮਾੜਾ ਮੋਟਾ ਦਾ ਉਹ ਕਰ ਲੋ, ਦਿਹਾੜਗਾ ਵੀ ਹਟਾ ਦਾ ਕੰਮ ਤੋਂ।
ਕੰਮ ਛੱਡ ਕੇ ਨਾਲੇ ਕੁਛ ਹੋਰ ਛੱਡ ਗਏ। ਹਾਂ ਹਟਾਉਣਾ ਨਹੀਂ ਹੁਣ, ਸਿਰ ਪਾਈ ਜਾ ਅੱਗੇ ਝਾੜਗਾ। ਇਹਦੀ ਆ ਜੀ ਆ, ਨਾਲੇ ਉਹ ਖਾਲ ਘੜਨ ਵਾਲਾ ਪਿਆ।
ਓਏ ਆ ਜੂ ਯਾਰ, ਲਹੂ ਪੀ ਲਿਆ ਪੈ ਕੱਖ ਦਾ ਕੰਮ ਉਹ ਕਰਦੇ ਆ।
ਲਹੂ ਕੋ ਪੀੜਾ ਲਿਆ, ਨਾਲੇ ਕੁਛ ਹੋਰ ਅਜੇ ਬੋਲਦਾ।
ਹੁਣ ਕੰਮ ਛੱਡ ਗਏ ਆਪ ਤਾਂ, ਮੇਰੇ ਬਦਲੇ ਲੈ ਲੈ। ਇਧਰੋਂ ਉਹ ਹੋ ਗਿਆ।
ਕੱਖ ਦਾ ਚੱਲ ਬਹੁਤ ਆ ਯਾਰ, ਹੁਣ ਸਿਆਪਾ ਖਾਲ ਦਾ ਵੀ ਕਰਨਾ ਪੈਂਦਾ ਨਾ, ਜਿਹੜਾ ਅੱਧਾ ਕਿਹੜਾ ਘੜਿਆ ਹੋਊ ਮੈਨੂੰ ਲੱਗਦਾ ਉਹੀ ਉਹ ਕਰਤਾ, ਮੈਨੂੰ ਘੜਨਾ ਪਊ ਸਾਰਾ। ਭੈਣਾਂ ਨੇ ਤਾਂ ਥੱਕੇ ਪਹਿਲਾਂ ਪਏ ਆ। ਅੱਧਾ ਘੜ ਕੇ ਜਾਂ ਦੋ ਟੱਕ ਮਾਰੇ ਆ ਜਮਾ ਖਾਲ ਮੇਰੇ ਸਿਰ ਮੇਰੇ ਪਤਾ। ਪਹਿਲਾਂ ਕੱਖ ਵੜਾ ਲਏ, ਘਰੇ ਕੰਮ ਕਰਾਈ ਜਾਂਦੇ ਆ, ਹਜੇ ਹੱਥ ਨੇ ਕੰਮ ਕਰਾਉਣਗੇ। ਆ ਕਿਹੜਾ ਦੋ ਟੱਕ ਖਾਲ ਦੇ ਮਾਰ ਕੇ ਗਿਆ, ਅੱਧਾ ਘੜ ਗਿਆ, ਮੇਰੇ ਸਿਰ ਪਾਉਣਾ ਸੀ। ਜਾਣ ਜਾਣ ਕੇ ਕੰਮ ਕਰਾਉਂਦੇ ਆ ਮੈਥੋਂ ਹੁਣ ਤਾਂ। ਪਹਿਲਾਂ ਕਿਹੜਾ ਖਾਲ ਹੋ ਸੀਗੇ, ਤਾਂ ਹੁਣ ਖਾਲ ਨੂੰ ਕੀ ਬਾਹਲਾ ਹੋ ਗਿਆ, ਹੁਣ ਪਾਣੀ ਲੰਘਦਾ ਸੀ ਇਹਦੇ ਵਿੱਚ ਦੀ ਘੜਨ ਨੂੰ ਇਹਨੂੰ ਲਹੂ ਪੀਣਾ ਜਿਹੜਾ ਮੇਰਾ। ਚੱਲ ਇੰਨਾ ਕੁ ਘਟਤਾ ਹੁਣ, ਮਾਰ ਕੇ ਕਹਿੰਦਾ ਅੱਧਾ ਘਟ ਗਿਆ ਗਿੱਲ। ਚੱਲ ਬਹੁਤ ਇੰਨਾ ਘਟਤਾ, ਆਪੇ ਘੜ ਲੈਣਗੇ ਦੂਜਾ। ਚੱਲਦੇ ਆਂ ਘਰੇ।
ਇਹ ਸਾਲੜੇ ਦਾ ਵੱਡਾ ਪਤਾ ਨਹੀਂ ਕਿੱਧਰ ਨਿਕਲਿਆ, ਨਾ ਨੀਰਾ ਨੂਰਾ ਪਾਇਆ, ਪਸ਼ੂ ਵੀ ਇੱਥੇ ਹੀ ਬੈਠੇ ਆ। ਕਿੱਧਰ ਗਿਆ ਭੈਣ ਦਾ? ਆ ਕੁੱਖ ਪਾਈ ਨਹੀਂ ਭੈਣ ਦੇ ਨੇ। ਨਾ ਮੇਰੇ ਸਾਲੜੇ ਚਾਹ ਪਾਣੀ ਲੈ ਕੇ ਆਏ ਆ, ਬੁੜਾ ਭੁੱਖਾ ਮਰੀ ਜਾਂਦਾ ਹੈਗਾ। ਇਹ ਬੁੜੀ ਆ ਆਏ। ਮੇਰੇ ਸਾਲੇ ਬੜੇ ਆ ਜਵਾਕ ਜੇ। ਬਣਾਇਆ ਫਿਰ ਵੱਡੇ ਨਾਲ ਕੱਖ।
ਉਹ ਬੜਾ ਜਾਂਦੇ ਯਾਰ, ਮੈਨੂੰ ਕਰਨਾ ਪੈਂਦਾ ਸਾਰਾ ਕੰਮ।
ਇੱਧਰ ਬਹਿ ਜਾ, ਇੱਧਰ ਬਹਿ ਜਾ, ਥੋੜਾ ਥਾਂ ਪਿਆ ਇੱਥੇ ਬੈਠ, ਇੱਥੇ ਬਹਿ ਜਾ, ਮਾਰੂ।
ਉਹ ਬੈਠ ਜਾਂਦੇ ਯਾਰ, ਬੈਠ। ਉਹ ਮੈਨੂੰ ਸਾਰਾ ਕੰਮ ਮੈਨੂੰ ਕਰਨਾ ਪਿਆ।
ਸਾਰਾ ਕੰਮ ਕਰਨਾ ਪਿਆ, ਗੰਦੀ ਲਾਦ ਨਾ ਹੋਵੇ ਕਿਸੇ ਦੇ।
ਖਾਲ ਵੀ ਮੈਂ ਕੱਢਿਆ, ਖਾਲ ਵੀ ਸਾਰਾ ਮੈਂ ਕੱਢਿਆ।
ਤੇ ਹੋਰ ਕੌਣ ਕਰੂਗਾ?
ਕੌਣ ਕਰੂਗਾ ਸਾਰਾ ਕੰਮ ਛੱਡ ਕੇ ਜਦੋਂ ਦਾ ਮੈਂ ਉਹ ਹੋ ਗਿਆ।
ਸਕੂਲ ਵਗ ਜਾਂਦਾ, ਉਹ ਤਾਂ ਕਹਿੰਦਾ ਖੇਤੀ ਕਰਨੀ ਹੈਗੀ।
ਕੋਈ ਗੱਲ ਨਹੀਂ, ਮੈਂ ਕਰ ਲੂੰਗਾ ਖੇਤੀ ਵੀ ਕਰ ਲੂੰ ਕਰ ਲੂੰ ਮੈਂ।
ਖੇਤੀ ਕਿੱਥੋਂ ਕਰ ਲੇਗਾ ਤੂੰ? ਹੁਣੀ ਨਹੀਂ ਜਦੋਂ ਕੁਛ ਕਰਦਾਗਾ ਤੂੰ ਤਾਂ।
ਬਣਾਉਣ ਕਰਦਾ ਹੈ ਯਾਰ, ਹੁਣ ਕੱਖ ਵੱਢਣ ਦੇ ਖਾਲ ਘੜਿਆਂ ਦਾ ਥੋੜਾ ਹੁਣ ਇੰਨਾ ਕੰਮ।
ਖਾਲ ਘੜਿਆਂ ਦਾ ਭੋਰਾ ਕੰਮ ਕਰਕੇ ਸੁਣਾਉਂਦੇ ਆ, ਤੂੰ ਤਾਂ ਟਰੈਕਟਰ ਦੇ ਚਾਅ 'ਚ।
ਪਹਿਲਾਂ ਪਹਿਲਾਂ ਘਰੇ ਪਹਿਲਾਂ ਘਰੇ ਕੰਮ ਕਰਕੇ ਗਿਆ ਮੈਂ, ਪਸ਼ੂਆਂ ਨੂੰ ਕੱਖ ਪਾ ਕੇ ਗਿਆ।
ਚਾ ਚਾਹ ਲਿਆ ਫਿਰ। ਹੋ ਸੁਣਦਾ ਨਹੀਂ ਤੈਨੂੰ?
ਤਾਂ ਮੈਨੂੰ ਨਹੀਂ ਪਤਾ, ਵੱਡੇ ਤੋਂ ਮੰਗਾ ਲਾ ਯਾਰ
ਚੱਲ ਫਿਰ ਉੱਠ, ਕੱਖ ਪਾ ਸਾਰੇ ਪਸ਼ੂਆਂ ਦੇ।
ਕੱਖ। ਯਾਰ ਹੁਣ ਉਹ ਵੱਡੇ ਵੱਡੇ ਤੋਂ ਪਵਾ ਲਾ ਤੂੰ।
ਤੂੰ ਕੀ ਕਰੇਗਾ? ਤੂੰ ਵੀ ਕਰ ਲਿਆ ਕਰ ਕਿਤੇ ਗੰਦਗੇ ਲਾਦੇ ਕੁਛ।
ਉਹ ਯਾਰ ਹੁਣ ਮੈਂ ਕੱਖ ਵੱਢ ਕੇ ਆਇਆ ਖੇਤ ਹੁਣ।
ਤੇ ਪੜ੍ਹ ਲੈਂਦਾ ਦੋ ਅੱਖਰ, ਤੇਥੋਂ ਪੜ੍ਹੇ ਨਾ ਗਏ ਉਦੋਂ।
ਯਾਰ ਮੇਰੇ ਕੋਲ ਪੜ੍ਹਾਈ ਦਾ ਨਾਂ ਨਾ ਲਿਆ ਕਰ, ਮੈਂ ਤਾਂ ਖੇਤੀ ਕਰਦਾ, ਮੈਂ ਤਾਂ ਖੇਤੀ ਕਰ।
ਪੜ੍ਹਾਈ ਦਾ ਨਾਂ ਨਾ ਲਿਆ ਕਰ, ਇਹ ਮਗਰੋਂ ਪਛਤਾਏਗਾ।
ਕੋਈ ਨਹੀਂ, ਮੈਨੂੰ ਨਹੀਂ ਪਤਾ,
ਕੋਈ ਕੀ ਨਹੀਂ, ਸਾਡੇ ਬੰਨੀ ਵੇਖ ਲਾ, ਜੇ ਪੜ੍ਹੇ ਹੁੰਦੇ ਇੱਥੇ ਨਾ ਹੁੰਦੇ ਅੱਜ।
ਮੈਨੂੰ ਨਹੀਂ ਪਤਾ।
ਜਾ ਪਾ ਕੱਖ ਕਰਾਂ।
ਓ ਯਾਰ ਪਾ ਦੂੰ ਯਾਰ,
ਤੂੰ ਕੱਖ ਪਾਏਗਾ ਕਿ ਫਿਰ ਕਿਵੇਂ ਕਰੇਗਾ?
ਪਾ ਦਿੰਦਾ ਫਿਰ ਹੁਣ
ਚੱਲ ਪਾ ਕੱਖ ਜਾ ਕੇ ਕਰਾਂ, ਕੱਖ ਪਾ, ਚੱਲ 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 ਉਧਰੋਂ ਲਿਆ ਪਾ ਕੇ।
ਉਹ ਪਾਉਣਾ ਯਾਰ ਪਾ ਦਿੰਦਾ।
ਆਂਦੇ ਨੇ ਤੋਂ ਜਵਾਕ ਜੇ ਤੋਂ ਵੀ ਪੜਿਆ ਨਾ ਗਿਆ, ਹੁਣ ਪਤਾ ਲੱਗੂ ਜਦੋਂ ਕਰਵਾਇਆ ਨਾ ਕੰਮ, ਇਹ ਤਾਂ ਭੱਜਿਆ ਜਾਊ ਚਾਰ ਦਿਨਾਂ 'ਚ।
ਹਾਂ ਮੈਂ ਤਾਂ ਕਦੇ ਤੂੜੀ ਨੂੰ ਹੱਥ ਨਹੀਂ ਲਾਇਆ ਹੈਗਾ, ਇਹ ਮੈਥੋਂ ਪਾਉਣਗੇ ਪਸ਼ੂਆਂ ਨੂੰ। ਹਾਂ ਤਾਂ ਬਹੁਤ ਔਖਾ ਕੰਮ ਆ, ਕੰਮ ਵੀ ਔਖਾ ਇਹ ਕਰਨਾ ਵੀ ਪਊ। ਬਾਪੂ ਦਾ ਜੋੜਾ ਵੀ ਦਸ ਨੰਬਰ ਦਾ ਇੰਨਾ ਮੇਰਾ ਮੈਂ ਤਾਂ ਭਰਾਵਾ ਉਹ ਕੰਡ ਲੱਗਦੀ ਆ। ਕੀ ਪਾ ਦਿੰਦੇ ਆ
ਉਹ ਆ ਜਾ ਇੱਧਰ ਵੀ ਪਾ ਦੇ ਹੁਣ,
ਬਾਈ, ਇੱਧਰ ਦਾ ਪਾ ਦਿਆਂ
ਇੱਧਰ ਤਾਂ ਪਾ ਦੇ, ਹਜੇ ਪਈ ਨਹੀਂ ਤੇਥੋਂ ਕਿਹੜੇ ਵੇਲੇ ਦਾ ਬਣਿਆ ਹੈਗਾ।
ਨੀਰਾ ਪਾਤਾ ਹੁਣ ਮੈਂ।
ਜਾ ਚਾਹ ਲੈ ਕੇ ਆ ਸ਼ੇਰ ਬਣ ਕੇ, ਜਾ ਲੈ ਕੇ ਸ਼ੇਰ ਬਣ ਕੇ ਲਿਆ।
ਭਾਈ ਜਾ ਯਾਰ ਵੱਡੇ ਤੋਂ ਮੰਗਾ ਲਾ, ਮੈਂ ਕਹਿ ਤਾ ਮੈਥੋਂ ਨਹੀਂ ਲਈਦੀ ਨਾ। ਮੈਂ ਤਾਂ ਥੱਕ ਗਿਆ, ਅੱਗੇ ਪਹਿਲਾਂ ਖੇਤ ਕੰਮ ਕਰਕੇ ਆਇਆ,
ਆ ਕਿੰਨਾ ਕੁ ਕੰਮ ਸੀ, ਚਾਰ ਟੋਕਰੇ ਨੀਰੇ ਦੇ ਸਿੱਟ ਕੇ ਥੱਕ ਗਿਆ ਤੂੰ।
ਮੈਂ ਕਹਿੰਦਾ ਬਾਹਾਂ ਬੂਹਾਂ ਦੁਖਣ ਲੱਗ ਗਈਆਂ।
ਚੱਲ ਬੰਨ ਮੱਝਾਂ ਕੱਖਾਂ ਤੇ।
ਯਾਰ ਬਾਪੂ ਬੰਨ ਲਾ ਯਾਰ, ਹੁਣ ਤਾਂ ਇੰਨਾ ਕੰਮ ਕਰਤਾ ਯਾਰ ਮੈਂ।
ਆ ਜੋੜਾ ਦੀਂਦਾ ਹੈਗਾ,
ਉਹ ਯਾਰ ਬਾਪੂ ਕੀ ਯਾਰ ਮੈਂ ਥੱਕਿਆ ਵਾ, ਤੂੰ ਵੱਡੇ ਤੋਂ ਕਰਾ ਲੈ ਯਾਰ।
ਆਹ ਜੋੜਾ ਦੀਂਦਾ ਹੈਗਾ
ਉਹ ਯਾਰ ਵੱਡੇ ਤੋਂ ਵੀ ਕਰਾ ਲਿਆ ਕਰ ਥੋੜਾ ਘਣਾ ਮੇਰੇ ਦੇ ਇੱਕ।
ਕਿ ਪਤਾ ਤੈਨੂੰ ਕਿਆ ਨੰਬਰ ਆ?
ਉਹ ਯਾਰ ਬਾਪੂ ਹੁਣ ਐਂ ਥੋੜੀ ਆ ਯਾਰ, ਵੱਡੇ ਤੋਂ ਵੱਡੇ ਤੋਂ ਕਰਾ ਲਿਆ ਕਰਨਾ।
ਤੈਨੂੰ ਦਿਸਦਾ ਕਿ ਨਹੀਂ ਦਿਸਦਾ ਹੈ?
ਉਹ ਯਾਰ ਕੀ ਯਾਰ ਮੈਂ ਮੱਝਾਂ ਬੰਨੂ, ਮੈਂ ਉਹ ਤੋਂ ਬਾਅਦ ਕੋਈ ਡੱਕਾ ਕੰਮ ਦਾ ਨਹੀਂ ਕਰਨਾ।
ਚੱਲ ਬੰਨ ਬੰਨ ਮੱਝਾਂ ਬੰਨ,
ਕੀ ਹੈ ਯਾਰ ਮਾਰੇ ਭੈਣ
ਖੋਲ ਖੋਲ ਮੇਰਾ ਸ਼ੇਰ ਬਣ ਕੇ।
ਬਾਪੂ ਮਾਰੂਗੀ ਯਾਰ, ਬਾਪੂ ਮਾਰੂਗੀ ਯਾਰ, ਮੈਂ ਕਦੇ ਖੋਲੀ ਨਹੀਂ ਭੈਣ ਨੇ ਜੂ ਨਾ ਮਾਰੇ।
ਖੰਗ ਪਈ ਐ, ਸਮਾਰ ਕੇ ਨਹੀਂ ਖੋਲੀ ਦੀ ਤੇਥੋਂ ਇਹ ਮਾਰੂਗੀ ਇਹ। ਖੋਲ
ਉਧਰੋਂ ਬਾਪੂ ਤੋਂ ਵੀ ਇਹਦੇ ਨਾਲ ਇਹਦਾ ਬਾਪੂ ਮਾਰੂ ਮਾਰੂਗੀ ਇਹ ਤਾਂ, ਉਹਦਾ ਮਾਰੂਗੀ ਯਾਰ।
ਆ ਦੇਣਾ ਕਿੱਥੋਂ ਗੰਦੀ ਲਾਦ ਇਹ ਖਾਂਦੀ ਆ ਉਹ ਤੈਨੂੰ,
ਬੰਨ ਲਾ ਯਾਰ, ਬੰਨ ਲਾ। ਮੈਂ ਮੈਨੂੰ ਨਹੀਂ ਪਤਾ, ਮੈਂ ਮਾਰਨ ਨੂੰ ਆਉਂਦੀ ਆ ਯਾਰ, ਉਧਰੋਂ ਤੂੰ ਮਾਰਦਾ ਕੁੰਡਾ ਯਾਰ, ਮੈਥੋਂ ਨਹੀਂ ਬੰਨੀ ਦੀ ਯਾਰ।
ਮਾਰਨ ਨੂੰ ਆਉਂਦੀ ਹੈਗੀ।
ਪਤਾ ਵੀ ਕੁਛ ਨਹੀਂ ਆਉਂਦਾ ਮੇਰੇ ਹਾਲ ਕੰਮ ਤਾਂ।
ਸਕੂਲ ਨਹੀਂ ਆਉਂਦਾ ਓਏ?
ਓ ਯਾਰ, ਸਕੂਲ ਨਹੀਂ, ਮੈਂ ਹੁਣ ਘਰੇ ਕੰਮ ਕਰਦਾ ਹੁੰਦਾ ਖੇਤੀ ਦਾ। ਸਕੂਲ ਦਾ ਮੈਂ ਆਇਆ ਹੀ ਨਹੀਂ ਕਰਦਾ ਹੁਣ।
ਹੁਣ ਤਾਂ ਸਕੂਲ 'ਚ ਨਜ਼ਾਰਾ, ਹੁਣ ਤਾਂ ਵਿਹਲੇ ਹੁੰਦੇ ਉੱਥੇ, ਬਸ ਵਿਹਲੇ ਨਜ਼ਾਰੇ ਲਈਦੇ ਵਾਧੂ।
ਅੱਛਾ ਯਾਰ, ਮੈਂ ਨਾ ਘਰੇ ਮੈਨੂੰ ਕੰਮ ਜਿਹਾ ਵੀ ਬਾਹਲਾ ਕਰਾਉਂਦੇ, ਮੈਂ ਤਾਂ ਹਟ ਗਿਆ ਸੀਗਾ ਹੁਣ ਤਾਂ ਹੁਣ।
ਹੋਰ ਹੁਣੀ ਤਾਂ ਫਾਇਦਾ, ਇਹ ਤੋਂ ਬਾਅਦ ਕੀ ਫਾਇਦਾ ਇਹਦਾ ਉੱਥੇ? ਹੁਣ ਨਜ਼ਾਰੇ ਆ, ਵਿਹਲੇ ਆ।
ਚੱਲ ਦੇਖਦੇ ਆ, ਚੱਲ ਦੇਖਦੇ ਆ ਫਿਰ ਕੱਲ।
ਯਾਰ ਤੂੰ ਦੱਸ ਸੱਟਾ।
ਵਧੀਆ, ਲਾਤਾ ਪਾਣੀ ਪੂਣੀ?
ਹਾਂ, ਪਾਣੀ ਪੂਣੀ ਤਾਂ ਲਾਤਾ। ਹੋਰ ਦੱਸ।
ਮੈਂ ਚੋ ਗੁੱਲੀ ਡੰਡੇ ਨਹੀਂ ਤੀ ਮਰਿਆ ਯਾਰ।
ਮਰਿਆ ਨੀ। ਕਿੱਧਰ ਜਾਣਾ ਓਏ?
ਬਾਪੂ, ਮੈਂ ਤਾਂ ਜਾਨਾ ਪੜਨ,
ਆਜਾ, ਕੰਮ ਕਰ, ਕੰਮ ਕੌਣ ਕਰੂਗਾ?
ਮੈਂ ਇੱਥੋਂ ਨਹੀਂ ਹੁੰਦਾ।
ਫੜੋ ਓਏ, ਫੜ ਇਹਨੂੰ।
ਮੈਂ ਮੈਂ ਇੱਥੋਂ ਨਹੀਂ।
ਇਹਨੂੰ ਫੜੋ।
ਹੱਥ ਨੀ ਪੁਲਿਸ ਦੇ ਆਉਂਦਾ ਤੇਰਾ ਉੱਡਣਾ ਯਾਰ ਕੁੜੇ, ਹੱਥ ਨੀ ਪੁਲਿਸ ਦੇ ਆਉਂਦਾ ਤੇਰਾ।